ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਅੱਜ ਨਾ ਮੈਂ ਮਾੜਾ ਜਿਹਾ ਕੰਮ ਗਿਆ ਸੀ ਬਰਨਾਲੇ ਤੇ ਮੈਂ ਰਸਤੇ 'ਚ ਆਈ ਜਾਂਦਾ ਸੀ ਤੇ ਆਹ ਜਿਹੜਾ ਰੋਡ ਨੀ ਗਾ ਆਉਣ ਲੰਘਦਾ ਇੱਧਰੋਂ ਇੱਧਰੋਂ ਆਹ ਸਾਹਮਣੇ ਉਹ ਇੱਧਰੋਂ ਇੱਧਰਲੀ ਸਾਈਡੋਂ ਇਹ ਬਠਿੰਡੇ ਤੋਂ ਆਉਂਦਾ ਤੇ ਇੱਧਰ ਨੂੰ ਮੇਰੇ ਜਿੱਧਰ ਮੈਂ ਖੜਾ ਗਾ ਇੱਧਰ ਮਗਰਲੇ ਪਾਸੇ ਬਰਨਾਲੇ ਨੂੰ ਜਾਂਦਾ ਗਾ। ਤੇ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਇਹ ਤੇ ਸਾਰੇ ਰੋਡ ਨਾਲ ਯਾਰ ਵਾਹਣ ਜ਼ਿਮੀਂਦਾਰਾਂ ਦੇ ਲੱਗਦੇ ਸੀਗੇ। ਤੇ ਅੱਜ ਮੈਂ ਹੁਣ ਦੇਖਦਾ ਤੁਰਿਆ ਆਉਂਦਾ ਸੀਗਾ ਤੇ ਮੈਂ ਤੁਹਾਨੂੰ ਵੀ ਦਿਖਾਉਣਾਗਾ ਬਾਈ, ਇੱਥੇ ਜ਼ਿਮੀਂਦਾਰਾਂ ਦੇ ਬਹੁਤ ਘੱਟ ਵਾਹਣ ਰਹਿ ਗਏ ਯਾਰ। ਬਾਹਲੀ ਗੱਲ ਕੀ ਹੈ ਯਾਰ, ਆਮ ਤੁਸੀਂ ਚੰਡੀਗੜ੍ਹ ਜਾਂਦੇ ਹੀ ਹੋਣਗੇ ਆਪਣੇ ਭਰਾ, ਹੁਣ ਚੰਡੀਗੜ੍ਹ ਯਾਰ ਕਿਹਨੂੰ ਦੂਰ ਆ, ਹਰੇਕ ਨੇ ਇੱਕ ਇੱਕ ਦੋ ਦੋ ਚਾਰ ਚਾਰ ਗੇੜੇ ਲਾਈ ਹੈਗੇ। ਤੇ ਤੁਸੀਂ ਦੇਖੋ ਵੀ ਉੱਥੋਂ ਤੱਕ ਜਾਂਦੇ ਜਾਂਦੇ ਇਹ ਕਿੰਨੇ ਕੁ ਜ਼ਿਮੀਂਦਾਰਾਂ ਦੇ ਖੇਤ ਰਹਿ ਗਏ ਯਾਰ। ਮੈਂ ਤਾਂ ਨਹੀਂ ਕਹਿੰਦਾ ਜ਼ਿਮੀਂਦਾਰਾਂ ਦੇ ਕੋਈ ਖੇਤ ਰਹਿ ਗਏ ਹੋਣੇ ਆਗੇ। ਤੇ ਆਹ ਦੇਖੋ ਮੇਰੇ ਇੱਧਰ ਨਾਲ ਤੇ ਆਹ ਸਾਹਮਣੇ ਦੇਖੋ, ਆਹ ਵੀ ਕਿਸੇ ਤਰਨਾਟ ਬੰਦੇ ਦਾ ਲੈ ਕੇ ਛੱਡਿਆ ਪਿਆ ਚਾਰ ਦੀਵਾਰੀ ਬਗਲ ਕੇ। ਤੇ ਮੈਂ ਤੁਹਾਨੂੰ ਦਿਖਾਉਣਾਗਾ ਇੱਧਰ ਮੇਰੇ ਨਾਲ ਆਹ ਇੱਕ ਆਊਟਲੈਟ ਤੁਸੀਂ ਆਮ ਦੇਖਿਆ ਹੋਣਾ ਡੇ ਵਾਲਾ, ਮੈਂ ਤੁਹਾਨੂੰ ਦਿਖਾਉਣਾ ਕਿੱਡਾ ਜੁਗਾੜ ਬਣਾਈ ਜਾਂਦੇ ਉੱਥੇ। ਤੇ ਇੱਧਰ ਮੈਂ ਤੁਹਾਨੂੰ ਦਿਖਾਉਣਾ ਇੱਕ ਆਹ ਦੇਖੋ ਬਾਈ, ਆਹ ਇੱਧਰਲੀ ਸਾਈਡ ਬਠਿੰਡੇ ਵਾਲੀ ਸਾਈਡ ਆਉਂਦਾ ਵਾ ਤੇ ਇੱਧਰਲੀ ਸਾਈਡ ਬਰਨਾਲੇ ਨੂੰ ਜਾਂਦਾ ਵਾ। ਆਹ ਸਾਹਮਣੇ ਦੇਖੋ ਯਾਰ, ਇਹ ਕਿੱਡਾ ਜੁਗਾੜ ਬਣਾਈ ਜਾਂਦੇ ਹੈਗੇ ਆ, ਉਹ ਬਲਸਤਰਾ ਬੁਸਤਰਾ ਸਾਬੇ ਸੂਬੇ ਯਾਰ। ਉਹ ਸਾਹਮਣੇ ਆਊਟਲੈਟ ਹੈਗਾ, ਉਹ ਉਹ ਸਾਹਮਣੇ ਜਿਹੜਾ ਨੇ ਵਾਲਾ ਆਊਟਲੈਟ ਬਣਿਆ ਹੋਇਆ ਹੈਗਾ, ਫੈਕਟਰੀ ਆਊਟਲੈਟ। ਬਾਈ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਕੁਛ ਵੀ ਨਹੀਂ ਰਹਿ ਗਈਆਂ ਯਾਰ ਜ਼ਿਮੀਂਦਾਰਾਂ ਦੀਆਂ। ਮੈਂ ਤਾਂ ਰੋਡ ਤੇ ਜਾਈ ਜਾਂਦਾ ਸੀਗਾ, ਬਹੁਤ ਵੱਡੀਆਂ ਗੱਡੀਆਂ ਜੱਟਾਂ ਕੋਲੇ, ਕਿਸੇ ਮਗਰ ਮਾਨ ਲਿਖਿਆ, ਕਿਸੇ ਮਗਰ ਕੁਛ ਲਿਖਿਆ। ਬਈ ਆਹ ਜ਼ਿਮੀਂਦਾਰਾਂ ਦੀਆਂ ਬਹੁਤ ਥੋੜ੍ਹਾ ਦੇਖੋ, ਜਿਵੇਂ ਇੱਥੇ ਵਾਹਣ ਥੋੜਾ ਰਹਿ ਗਿਆ, ਆਹ ਦੇਖੋ ਵੱਡਾ ਜੁਗਾੜ ਲਾਈ ਜਾਂਦੇ ਹੈਗੇ। ਤੇ ਹੁਣ ਆਪਾਂ ਕਿੰਨਾ ਕੁ ਚਿਰ ਯਾਰ ਉਹ ਕਰ ਲਾਂਗੇ? ਗੱਲ ਸੁਣ ਲਓ, ਜੇ ਆਪਣੇ ਵਾਹਣ ਵਿਕ ਗਏ ਬਾਈ, ਆਪਣੀਆਂ ਪੀੜ੍ਹੀਆਂ ਖਤਮ ਹੋ ਜਾਣਗੀਆਂ। ਇਹ ਐਵੇਂ ਨਹੀਂ ਹੈਗਾ, ਸਰਕਾਰਾਂ ਦੇ ਬਹੁਤ ਵੱਡੀਆਂ ਸਿਆਸਤਾਂ ਨੇ। ਆਹ ਦੇਖੋ, ਆਹ ਸਾਹਮਣੇ ਵਾਹਣ ਲੈ ਕਿਸੇ ਬੰਦੇ ਦਾ ਲੈ ਕੇ ਖਾਲੀ ਹੋ ਛੱਡਿਆ ਪਿਆ, ਅੱਕ ਹਰੇ ਹੋਏ ਪਏ ਆ। ਆਪਾਂ ਕਹਿ ਦੇਖ ਦੇਖ ਕੇ ਖੁਸ਼ ਹੋਈ ਜਾਂਦੇ ਆਂਗੇ ਵੀ ਹਾਂ ਸੱਤਰ ਲੱਖ ਨੂੰ ਕਿੱਲਾ ਹੋ ਗਿਆ ਜੀ, ਅੱਸੀ ਲੱਖ ਨੂੰ ਕਿੱਲਾ ਹੋ ਗਿਆ। ਬਈ ਸੱਤਰ ਅੱਸੀ ਲੱਖ ਦੇ ਕਿੰਨੇ ਕਿੰਨੇ ਨੂੰ ਚੱਕੋ। ਆਹ ਮੇਰੇ ਬਾਪੂ ਵਰਗੇ ਕਹਿੰਦੇ ਹੁੰਦੇ ਸੀ, ਕਹਿੰਦੇ ਜਦੋਂ ਅਸੀਂ ਕਹਿੰਦੇ ਕਈ ਵਾਰ ਮੈਂ ਛੋਟੇ ਹੁੰਦੇ ਉਦੋਂ ਬਾਪੂ ਵਰਗੇ ਕਹਿੰਦੇ ਵੀ ਦੋ ਲੱਖ ਨੂੰ ਚਾਰ ਲੱਖ ਨੂੰ ਕਿੱਲਾ ਹੋ ਗਿਆ, ਉਹ ਕਹਿੰਦਾ ਇਹ ਗੱਲ ਤਾਂ ਕਹੋ ਹੀ ਨਾ, ਜਦੋਂ ਆਪਾਂ ਵੇਚਣੀ ਨੀ ਗਾ। ਆਹ ਦੇਖੋ, ਆਹ ਜ਼ਿਮੀਂਦਾਰਾਂ ਦੇ ਬਹੁਤ ਥੋੜੇ ਵਾਹਣ ਰਹਿ ਗਏ ਯਾਰ ਸੜਕ ਤੇ। ਉਹ ਦੇਖੋ ਸਾਹਮਣੇ ਪੰਪ ਲੱਗਿਆ ਆ ਗਿਆ, ਲੈ ਕਿੰਨੀ ਕੁ ਦੂਰ ਆਏ ਆਪਾਂ। ਆਹ ਦੇਖੋ, ਆਹ ਕਿਸੇ ਦਾ ਰੋਕਿਆ ਪਿਆ ਵਾ ਤੇ ਉਹ ਸਾਹਮਣੇ ਪੰਪ ਆ ਗਿਆ। ਯਾਰ ਇੱਕ ਕਿਲੋਮੀਟਰ ਦੇ ਘੇਰੇ 'ਚ ਵੀ ਜ਼ਿਮੀਂਦਾਰਾਂ ਦੇ ਵਾਹਣ ਨਹੀਂ ਰਹੇ ਯਾਰ। ਹੁਣ ਦੱਸੋ ਵੀ ਹੁਣ ਆਪਾਂ ਕਿ ਕੀ ਸਮਝੇ ਦਾ ਪੰਪ ਲੱਗਾ ਹੈਗਾ, ਉਦੋਂ ਬਾਅਦ ਕੋਈ ਨਾ ਕੋਈ ਹੋਰ ਜੁਗਾੜ ਆਹ ਬਣੀ ਜਾਂਦਾ, ਪਤਾ ਨਹੀਂ ਕੀ ਸਿਸਟਮ ਬਣੀ ਜਾਂਦਾ ਯਾਰ। ਕਮਾਲ ਵਾਲੀ ਗੱਲ ਹੋ ਗਈ ਯਾਰ। ਮੈਂ ਚੰਡੀਗੜ੍ਹ ਤੋਂ ਲੈ ਕੇ ਅਸੀਂ ਮੇਰੀ ਚਾਚੀ ਦੀ ਦਵਾਈ ਚੱਲਦੀ, ਅਸੀਂ ਜਾਂਦੇ ਹੁੰਦੇ ਦੋ ਕੁ ਮਹੀਨਿਆਂ ਬਾਅਦ, ਤੇ ਤੁਸੀਂ ਆਹ ਲਓ ਵੀ ਚੰਡੀਗੜ੍ਹ ਤੋਂ ਲੈ ਕੇ ਇੱਕ ਆਹ ਬਾਰਡਰ ਮਾਰ ਕੇ ਛੱਡਿਆ ਪਿਆ ਕਿਸੇ ਦਾ। ਇਹ ਵੀ ਕਿਸੇ ਤਕੜੇ ਬੰਦੇ ਦੀ ਹੋਣਾ ਜੀ, ਜ਼ਿਮੀਂਦਾਰ ਦਾ ਹੁੰਦਾ ਕੋਈ, ਉਹ ਤਾਂ ਖੇਤੀ ਕਰਦਾ, ਉਹ ਤਾਂ ਆਪਾਂ ਦੇ ਕਨਾਲ ਵੀ ਖਰੀਦ ਲਈ, ਆਪਾਂ ਕਹਿੰਦੇ ਵੀ ਕੁਛ ਨਾ ਕੁਛ ਆਪਣੇ ਦਾਣੇ ਰਹਿਣਗੇ ਵਿੱਚ ਯਾਰ, ਬਾਹ ਲਓ। ਤੇ ਆਹ ਕਿੰਨਾ ਵਾਹਣ ਲੈ ਕੇ ਖਾਲੀ ਛੱਡਿਆ ਪਿਆ ਇੱਥੇ ਯਾਰ। ਮੈਂ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਜੇ ਦੇਖਾਂ ਤੇ ਉਦੋਂ ਕੁਛ ਹੋਰ ਸਿਸਟਮ ਸੀ, ਉਦੋਂ ਯਾਰ ਸਾਰੇ ਜ਼ਿਮੀਂਦਾਰਾਂ ਦੇ ਵਾਹਣ ਲੱਗਦੇ ਸੀ ਨਾਲ ਕੇ ਇੱਧਰ। ਤੇ ਅੱਜ ਦੀ ਘੜੀ ਤਾਂ ਬਸ ਤੂੰ ਐਂ ਲਾ ਲਓ ਵੀ ਇਹ ਸਾਰੇ ਕਿਸੇ ਬੰਦੇ ਦੇ ਹੋਣਗੇ, ਰੱਬ ਜਾਣਦਾ ਕਿਹਦਾ ਕਿਹਦਾ ਨਾ ਜੁਗਾੜ। ਕੋਈ ਮਿਹਨਤ ਕਰਨ ਵਾਲਾ ਬੰਦਾ ਹੁੰਦਾ, ਖੈਰ ਇਹੋ ਜਿਹੀ ਕੋਈ ਵੱਡੀ ਗੱਲ ਨਹੀਂ ਹੈਗੀ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਵੀ। ਖੈਰ ਵੀ ਯਾਰ ਆਹ ਹੁਣ ਆਹ ਇੱਥੇ ਬਾਰਡਰ ਮਾਰ ਕੇ ਛੱਡਿਆ ਪਿਆ ਗਾ, ਆਹ ਆ ਗਿਆ ਆਹ ਵੀ ਕਿਸੇ ਤਕੜੇ ਬੰਦੇ ਦਾ ਵਾਹਣ ਹੈਗਾ ਵੀ। ਵਾਹਣ ਤਾਂ ਕਿਸੇ ਜ਼ਿਮੀਂਦਾਰ ਦਾ ਹੀ ਯਾਰ, ਵੀ ਕੋਈ ਲਾਇਆ ਤਾਂ ਕਿਸੇ ਦਾ ਤੁਸੀਂ ਜੁਗਾੜ ਲਾਇਆ ਤਾਂ ਕਿਸੇ ਦਾ ਕੁਛ ਯਾਰ। ਬਈ ਵਾਹਣ ਨਾ ਵੇਚੋ, ਵਾਹਣ ਬਹੁਤ ਥੋੜੇ ਆਪਣੇ ਕੋਲੇ, ਵਾਹਣ ਤਾਂ ਰਹਿ ਗਏ ਬਹੁਤ ਜ਼ਿਆਦਾ ਥੋੜੇ। ਤੇ ਬਈ ਹੋਰ ਸਾਰੀਆਂ ਚੀਜ਼ਾਂ ਤਿਆਰ ਹੋ ਜਾਂਦੀਆਂ ਨਵੀਆਂ, ਇਹ ਧਰਤੀ ਆ, ਧਰਤੀ ਤਾਂ ਘਟੀ ਜਾਂਦੀ ਹੈ, ਤੇ ਜਿੰਨੀ ਹੈਗੀ ਆ ਉਨੀ ਹੀ ਆ, ਨਾ ਇਹ ਵਧੇ ਕਿਸੇ ਪਾਸੇ ਨੂੰ। ਤੇ ਆਪਾਂ ਸੱਤਰ ਸੱਤਰ ਅੱਸੀ ਅੱਸੀ ਲੱਖ ਰੁਪਇਆ ਦੇਖ ਕੇ ਖੁਸ਼ ਹੋਈ ਜਾਂਦੇ ਕਿ ਇਹ ਬਾਹਲੀ ਚੰਗੀ ਗੱਲ ਨਹੀਂ ਬਈ ਆਪਣੀ। ਤੇ ਬਈ ਆਉਣ ਵਾਲੀ ਪੀੜ੍ਹੀਆਂ ਲਈ ਆਪਾਂ ਰੋਟੀ ਖਤਮ ਕਰੀ ਜਾਂਦੇ ਹੈਗੇ। ਹੁਣ ਆਪਣੇ ਬਜ਼ੁਰਗਾਂ ਨੇ ਦੇਖ ਲਓ, ਉਹਨਾਂ ਕੋਲ ਯਾਰ ਕਿੰਨੇ ਕੁ ਪੈਸੇ ਸੀਗੇ। ਤੇ ਉਹ ਮੇਰਾ ਬਾਪੂ ਦੱਸਦਾ ਹੁੰਦਾ ਸੀਗਾ, ਸਾਡਾ ਇੱਥੇ ਤਪੇ ਵਾਹਣ ਸੀ, ਉਹ ਕੀ ਕਰਦੇ, ਤਪੇ ਵਾਹਣ ਗਹਿਣੇ ਕਰ ਦਿੰਦੇ। ਸਾਡੇ ਪਿੰਡ ਕੜਾਈਲਾ ਮੇਰਾ, ਕੜਾਈਲੇ ਵਾਹਣ ਉਹ ਦਾਇ ਲੈ ਲੈਂਦੇ, ਦਾਇ ਲੈ ਲੈਣਾ, ਤੇ ਜਦੋਂ ਉਹ ਤਾਂ ਉਹ ਉੱਥੇ ਕਮਾਈ ਕਰਦੇ, ਉਹੀ ਵਾਹਣ ਵਾਹਣ ਦਾ ਗਹਿਣਾ ਫੜਾ ਲੈਣਾ। ਵੀ ਉਹ ਕੀ ਸੀ ਸਿਸਟਮ, ਪੈਸੇ ਤਾਂ ਉਹਨਾਂ ਕੋਲ ਵੀ ਨਹੀਂ ਸੀ। ਜੇ ਮੈਂ ਉਹਨਾਂ ਨੂੰ ਕਹਿੰਦਾ ਵੀ ਉਹਨਾਂ ਕੋਲ ਪੈਸੇ ਸੀ ਤਾਂ ਉਹ ਇੰਨਾ ਵਾਹਣ ਬਣਾ ਕੇ ਜਾਂ ਕੁਝ ਵੀ ਕਰਕੇ, ਵੀ ਸਿਸਟਮ ਕੀ ਹੋ ਗਿਆ, ਉਹਨਾਂ ਦਾ ਤਜਰਬਾ ਸੀ, ਉਹਨਾਂ ਦਾ ਵਾਹਣ ਲੈਣ ਤੱਕ ਸੋਚ ਸੀ, ਵਾਹਣ ਵੇਚਣ ਤੱਕ ਸੋਚ ਨਹੀਂ ਸੀ। ਬਈ ਆਪਾਂ ਤਾਂ ਹੁਣ ਲੈਣ ਲੈਣ ਵਾਲੇ ਤਾਂ ਯਾਰ ਜ਼ਿਮੀਂਦਾਰ ਦੇ ਤੁਸੀਂ ਉਹਨਾਂ ਨੂੰ ਘੇਰੇ 'ਚ ਤਾਂ ਬਾਹਰ ਹੀ ਆ ਵਾਹਣ, ਇਹ ਜ਼ਿਮੀਂਦਾਰ ਤਾਂ ਖਰੀਦ ਹੀ ਨਹੀਂ ਸਕਦਾ ਵਾਹਣ। ਖਰੀਦਣਗੇ ਤਾਂ ਹੁਣ ਵੱਡੇ ਅਡਾਨੀ ਬਾਨੀ ਖਰੀਦਣਗੇ। ਆਹ ਦੇਖੋ ਯਾਰ, ਆਹ ਰੋਡ ਤੇ ਤੁਸੀਂ ਆਮ ਐਨ ਐਚ ਸੱਤ ਆ, ਇਹ ਬਠਿੰਡੇ ਤੋਂ ਚੰਡੀਗੜ੍ਹ ਨੂੰ ਸਿੱਧਾ ਰੋਡ ਜਾਂਦਾ ਵਾ। ਜੇ ਤੁਸੀਂ ਕਦੇ ਗਏ ਤੇ ਤੁਸੀਂ ਦੇਖਿਓ ਵੀ ਕਿਤੇ ਆਹ ਦੇ ਆਹ ਖਾਲੀ ਛੱਡਿਆ ਪਿਆ ਇੱਥੇ ਕਿੱਦਾਂ ਲੈ ਕੇ ਅੱਕ ਹਰੇ ਹੋਏ ਪਏ। ਆਹ ਦੇਖੋ ਉੱਧਰ ਕਿੱਡਾ ਪੰਪ ਲੱਗਿਆ ਪਿਆ ਵਾ। ਬਈ ਸਾਰਾ ਰੋਡ ਹੀ ਕਿਤੇ ਢਾਬਾ, ਕਿਤੇ ਕੁਛ, ਕਿਤੇ ਕੁਛ ਯਾਰ, ਕਿਤੇ ਘੱਟੋ ਘੱਟ ਪੰਦਰਾਂ ਦੇ ਤਾਂ ਆਊਟਲੈਟ ਹੀ ਖੁੱਲ ਗਏ ਹੋਣਗੇ। ਇਕੱਲਾ ਭੁੱਚੋ ਵਾਲਾ ਆਊਟਲੈਟ ਸੀ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਵੀ ਇਕੱਲਾ ਤੁਸੀਂ ਦੇਖਦੇ ਹੋਵੋਗੇ, ਇਕੱਲਾ ਭੁੱਚੋ ਵਾਲਾ ਆਊਟਲੈਟ ਸੀਗਾ। ਨਹੀਂ, ਹਰੇਕ ਥਾਂ ਉਹ ਦੇਖੋ ਪਿੱਛੇ ਚਾਰ ਦੀਵਾਰੀ ਮਾਰ ਕੇ ਛੱਡੀ ਪਈ ਹੈਗੀ ਯਾਰ। ਕੋਈ ਨਾ ਕੋਈ ਕਰੀ ਪਿਆ ਜੁਗਾੜ ਆ, ਜਿਵੇਂ ਹੁਣ ਆਹ ਇੱਥੇ ਦੁਕਾਨਾਂ ਜਿਹੀਆਂ ਕੱਢਤੀਆਂ ਯਾਰ, ਚੱਲੀ ਜਾਂਦਾ ਇੱਥੇ ਕੁਛ ਨਾ ਕੁਛ।
ਵੀ ਯਾਰ ਮੈਨੂੰ ਤਾਂ ਲੱਗਦਾ ਆਉਣ ਵਾਲੇ ਤਿੰਨ ਕੁ ਸਾਲਾਂ ਚ ਜਿਵੇਂ ਹੁਣ ਇੱਥੇ ਆ ਢਾਬਾ ਬਣ ਗਿਆ, ਵੀ ਯਾਰ ਇਹ ਰੋਡ ਤੇ ਜ਼ਿਮੀਂਦਾਰ ਦਾ ਵਾਹਣ ਹੀ ਨਹੀਂ ਰਹਿਣਾ, ਸਾਰੇ ਰੋਡ ਤੋਂ ਪਿੱਛੇ ਹਟ ਜਾਣਗੇ। ਮੈਂ ਕਹਿੰਦਾ ਕਿਹੜਾ ਰੋਡ ਤੇ ਯਾਰ, ਕਿਤੇ ਵੀ ਨਹੀਂ ਛੱਡਣਾ ਜ਼ਿਮੀਂਦਾਰ ਦਾ ਵਾਹਣ ਬਈ। ਹੁਣ ਸਾਡੇ ਉੱਥੇ ਖੇਤਾਂ ਕੋਲ ਹੀ ਲਾ ਲਓ, ਪੰਦਰਾਂ ਵੀਹ ਕਿੱਲੇ ਜੇ ਸੈਲੋ ਹੀ ਬਣੀ ਜਾਂਦਾ ਉਹ। ਜੇ ਕਿਸੇ ਲਾਲੇ ਦਾ ਵਾਹਣ ਸੀਗਾ, ਉਹਨੇ ਚਾਲੀ ਲੱਖ ਮੰਗਿਆ ਕਿੱਲੇ ਦਾ, ਚਾਲੀ ਲੱਖ ਨਹੀਂ ਲੈ ਲਿਆ। ਹੁਣ ਆਪਾਂ ਨੂੰ ਤਾਂ ਨਹੀਂ ਖੈਰ ਪਤਾ ਵੀ ਗੱਲ ਸੱਚੀ ਹੈ ਵੀ ਝੂਠੀ ਆ, ਵੀ ਕਹਿੰਦੇ ਆ ਵੀ ਸੱਤਰ ਲੱਖ ਨੂੰ ਕਿੱਲਾ ਵੀ ਉਹ ਖਰੀਦਦੇ ਆਗੇ ਤਾਂ। ਵੀ ਯਾਰ ਵਾਹਣ ਦੇ ਕੇ ਹੋਰ ਭਲੇ ਮਾਨਸ ਤੁਸੀਂ ਜਾਓਗੇ ਕਿੱਥੇ, ਕਿੱਥੋਂ ਧਰਤੀ ਖਰੀਦ ਲਓਗੇ ਗਾਹਾਂ ਜਾ ਕੇ ਬਈ? ਇਹ ਕੇਰਾ ਪੁਰਕੀ ਚੀਜ਼ ਨਾ, ਉਹ ਬਣਨ ਵਾਲੀ ਚੀਜ਼ ਨਹੀਂ ਹੈਗੀ। ਜਿੰਨਾ ਜਿਹਦੇ ਕੋਲ ਹੈਗਾ ਗਾ ਆਦਾ ਸਾਂਭ ਕੇ ਰੱਖ ਲਓ। ਜੇ ਗੱਲਾਂ ਚੰਗੀਆਂ ਲੱਗੀਆਂ ਤਾਂ ਫੇਸਬੁੱਕ ਤੇ YouTube channel follow ਕਰ ਲਓ। ਧੰਨਵਾਦ ਜੀ।